ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਸ ਤਰ੍ਹਾਂ ਕਿ ਪਿਛਲੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਆਏ ਆਂ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਜੀ, ਮਾਝਾ ਸਾਈਡ, ਤੇ ਇੱਥੇ ਵਲੌਗ ਬਣਾ ਰਹੇ ਆਂ ਆਪਾਂ ਜਿੱਥੇ ਜਿੱਥੇ ਵੀ ਆਪਾਂ ਜਾ ਰਹੇ ਆਂ। ਤੇ ਇਸ ਟਾਈਮ ਆਪਾਂ ਖੜੇ ਹੋਏ ਆਂ ਆਪਣੀ ਮਾਸੀ ਦੇ ਹਰਾਂ ਦੇ ਘਰ, ਤੇ ਸਾਡੀ ਇੱਧਰ ਵੈਸੇ ਕਾਫੀ ਰਿਸ਼ਤੇਦਾਰੀ ਹੈ ਤੇ ਅੱਜ ਅਸੀਂ ਇਹਨਾਂ ਘਰ ਆਏ ਆਂ। ਤੇ ਆਪਾਂ ਤੁਹਾਨੂੰ, ਮੇਰੇ ਵਲੌਗ ਬਣਾਉਣ ਦਾ ਮੋਟਿਵ ਇਹ ਆ ਕਿ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਮਾਝਾ ਸਾਈਡ ਜਿਹੜੇ ਆ ਲੋਕਾਂ ਦੇ ਘਰ ਆ ਕਿਸ ਤਰ੍ਹਾਂ ਦੇ ਆ, ਕਿਉਂਕਿ ਇੱਥੇ ਆਪਣੇ ਮਾਲਵੇ ਸਾਈਡ ਨਾਲੋਂ ਥੋੜਾ ਜਿਹਾ ਜਿਹੜਾ ਰਿਹਾਇਸ਼ ਦਾ ਤਰੀਕਾ ਥੋੜਾ ਜਿਹਾ ਅੱਡ ਏ, ਤੇ ਮੈਂ ਤੁਹਾਨੂੰ ਦਿਖਾਉਣਾ ਜੀ, ਤੇ ਜੁੜੇ ਰਹੋ ਜੀ ਵਲੌਗ ਦੇ ਐਂਡ ਤੱਕ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਜਿਹੜੇ ਇੱਥੇ ਘਰ ਨੇ ਨਾ ਮੇਨ, ਉੱਥੇ ਇਹ ਚੀਜ਼ ਆ ਇੱਥੇ ਜੀ ਵੀ ਮਤਲਬ, ਆ ਜਾ ਵੀਰੇ ਆ ਜਾ। ਹਾਂ, ਬਾਈ ਵੀ ਆ ਗਿਆ, ਮਾਸੀ ਦਾ ਮੁੰਡਾ। ਹੂੰ, ਆ ਜਾ।
ਜੀ, ਹੈਲੋ ਗਾਇਜ਼।
ਤੇ ਮੈਂ ਇਹਨੂੰ ਆਖਿਆ ਜੀ, ਮੈਂ ਤੈਨੂੰ ਵੀ ਲਿਆਵਾਂਗਾ ਵਲੌਗ ਦੇ ਵਿੱਚ। ਆ ਜੀ ਇਹਨਾਂ ਦਾ ਘਰ, ਘਰ ਤੇ ਕਾਫੀ ਪੈਸੇ ਲਾਏ ਨੇ ਇਹਨਾਂ ਨੇ ਅੱਜ ਤੋਂ 5-7 ਸਾਲ ਪਹਿਲਾਂ, ਹਨਾ? ਕਿ ਜ਼ਿਆਦਾ ਟਾਈਮ ਹੋ ਗਿਆ ਬਣਾਏ ਨੂੰ?
ਹਾਂ, ਜ਼ਿਆਦਾ ਟਾਈਮ ਹੋ ਗਿਆ, 2010 ਦੀ ਗੱਲ ਆ।
2010 ਦੀ ਗੱਲ ਹੈ ਨਾ। ਤੇ ਆਹ ਦੇਖੋ ਜੀ, ਘਰ ਤਾਂ ਘੈਂਟ ਬਣਾਇਆ। ਮੇਨ ਚੀਜ਼ ਜਿਹੜੀ ਦਿਖਾਉਣੀ ਹੈ ਤੁਹਾਨੂੰ ਮੈਂ, ਕਿਉਂਕਿ ਆਪਾਂ ਖੇਤੀਬਾੜੀ ਨਾਲ ਜੁੜੇ ਬੰਦੇ ਆ ਤੇ ਉਹ ਚੀਜ਼ ਨੂੰ ਆਪਾਂ ਪਹਿਲ ਦਿੰਨੇ ਆ। ਇਸ ਕਰਕੇ ਜਿਹੜੇ ਇੱਧਰ ਘਰ ਨੇ, ਉਹ ਰਿਹਾਇਸ਼ ਆ ਜਿਹੜੀ ਉੱਪਰ ਰੱਖਦੇ ਆ ਸਾਰੇ ਜਾਣੇ, ਸਾਰੇ ਨਹੀਂ, ਤਕਰੀਬਨ ਆਪਾਂ ਕਹਿ ਲਈਏ ਕਿ 70-80% ਘਰ ਐਵੇਂ ਆ ਜਿਹੜੇ ਜ਼ਿਮੀਂਦਾਰੇ ਨਾਲ ਜੁੜੇ ਨੇ ਜੀ। ਉਹਨਾਂ ਦੀ ਰਿਹਾਇਸ਼ ਆ ਜਿਹੜੀ ਆ ਉਹ ਮਤਲਬ ਹੈਗੀ ਆ ਉੱਪਰ ਅਪਸਟੇਅਰਸ ਜਾ ਕੇ, ਤੇ ਜਿਹੜਾ ਥੱਲੇ ਆ ਉਹ ਡੰਗਰ ਵੱਛੇ ਦਾ ਕਹਿ ਲਓ ਜਾਂ ਖੇਤੀਬਾੜੀ ਦੇ ਜਿਹੜੇ ਸੰਦ ਸੰਧੇੜੇ ਆ ਉਹ ਮਤਲਬ ਨੀਚੇ ਰੱਖਦੇ ਆ ਗਰਾਊਂਡ ਫਲੋਰ ਤੇ। ਤੇ ਮੈਂ ਤੁਹਾਨੂੰ ਦਿਖਾਉਣਾ ਵੀ ਆ ਜੀ ਨਾਲ ਨਾਲ। ਲੈ ਵੀ ਮੁੰਡਿਆ, ਹੋ ਜਾ ਅੱਗੇ, ਦੱਸ ਮੈਨੂੰ ਕਿਹੜਾ ਕਿਹੜਾ ਟਿਕਾਣਾ, ਕੀ ਕੀ ਕਿਵੇਂ ਰਹਿੰਦੇ ਤੁਸੀਂ ਤੇ ਦੱਸ ਵੀ ਆਪ।
ਇੱਧਰ ਵੀਰ ਜੀ ਆਪਣੇ ਹੈਗੇ ਆ ਜੀ ਆਪਣੇ ਡੰਗਰ ਸਾਰੇ।
ਅੱਛਾ ਜੀ।
ਜਦੋਂ ਥੋੜਾ ਜਿਹਾ ਮੌਸਮ ਹੁਣ ਜਿਵੇਂ ਗਰਮੀਆਂ ਆ ਗਈਆਂ ਵਾ ਨਾ, ਇਹ ਸ਼ੈੱਡ ਪਾਇਆ ਆਪਾਂ ਵੀ ਚਲੋ ਧੁੱਪ ਨਹੀਂ ਪੈਂਦੀ ਹਨਾ ਡੰਗਰਾਂ ਨੂੰ। ਤੇ ਸਿਆਲ ਵਿੱਚ ਜਿਹੜਾ ਵਾ ਜਦੋਂ ਮੌਸਮ ਥੋੜਾ ਜਿਹਾ ਠੰਡਾ ਹੋ ਜਾਂਦਾ ਵਾ, ਉਦੋਂ ਫਿਰ ਆਹ ਅੰਦਰ ਆ ਸਿਸਟਮ ਸਾਰਾ। ਆਹ ਪਰਦੇ ਇੱਧਰ ਲੱਗ ਜਾਂਦੇ ਆ, ਥੱਲੇ ਕਰ ਦਈ ਦੇ ਆ ਵੀਰ ਜੀ।
ਹਾਂਜੀ।
ਤੇ ਇਹ ਟੋਕਾ ਆ ਪੱਠੇ ਕੁਤਰਨ ਵਾਲਾ, ਇਹ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ।
ਇਹ ਤਾਂ ਪਤਾ ਹੀ ਹੈ ਜੀ ਸਾਰਿਆਂ ਨੂੰ। ਬਾਕੀ ਆਹ ਵੇਖੋ, ਜਿਹੜੀ ਮੇਨ ਚੀਜ਼ ਉੱਧਰ ਲੈ ਕੇ ਜਾ ਰਿਹਾ ਮੈਂ ਤੁਹਾਨੂੰ, ਆਹ ਦੇਖੋ ਸਾਰੇ ਸੰਦ ਸੰਧੇੜੇ ਇਹਨਾਂ ਨੇ ਥੱਲੇ, ਆਹ ਤਵੀਆਂ ਆ ਗਈਆਂ ਹਨਾ, ਤੇ ਡਰਿਲ ਮਸ਼ੀਨ ਆ ਗਈ, ਬਾਕੀ ਵੱਟਾਂ ਪਾਉਣ ਵਾਲਾ ਜੰਦਰਾ, ਕਰਾਹਾ, ਆਹ ਜਨਰੇਟਰ ਆ ਗਿਆ। ਇਹਨਾਂ ਨੇ ਮਤਲਬ ਸਿਸਟਮ, ਹੁਣ ਤੂੜੀ ਆ ਦੇਖੋ, ਇੱਥੇ ਇਹਨਾਂ ਨੇ ਸਟੋਰ ਕੀਤਾ, ਇੱਧਰ ਤੂੜੀ ਤੇ ਇੱਧਰ ਜਿਵੇਂ ਡਰਮ ਡਰੁਮ ਰੱਖੇ ਨੇ, ਢੋਲ। ਖੋਲ ਯਾਰ ਬੂਹਾ, ਵਿਖਾ ਇੱਧਰ ਵੀ। ਤੇ ਇੱਥੇ ਬੰਦਾ ਇਹਨਾਂ ਨੇ ਜੋ ਵੀ ਚਲੋ ਇਹਨਾਂ ਦਾ ਸੀਰੀ ਪਾਲੀ ਜਿਹੜਾ ਵੀ ਬਾਈ ਰਹਿੰਦਾ, ਜਿਹੜਾ ਵੀ ਕੰਮ ਕਰਦਾ ਨਾਲ। ਉਹ ਦੇਖੋ ਜੀ, ਇੱਧਰ ਸੰਦੇ ਖਿਲਾਰੇ ਨੇ, ਟਰੈਕਟਰ ਤੇ ਡਰਿਲ ਮਸ਼ੀਨ, ਇਹ ਇਸ ਤਰ੍ਹਾਂ ਰਹਿੰਦੇ ਨੇ ਸਿਸਟਮ। ਤੇ ਮੈਨੂੰ ਦੱਸ ਰਿਹਾ ਸੀ, ਕਹਿੰਦਾ ਹੁਣ ਤੇ ਆਪਾਂ ਥੋੜਾ ਜਿਹਾ ਲੈ ਕੇ ਜਾਣ ਲੱਗ ਗਏ ਆਂ ਫਸਲ ਮੰਡੀ ਨਾਲ ਦੀ ਨਾਲ, ਪਰ ਅੱਜ ਤੋਂ 7-8 ਸਾਲ ਪਹਿਲਾਂ, 10 ਸਾਲ ਪਹਿਲਾਂ ਅਸੀਂ ਕਹਿੰਦਾ ਵੀ ਫਸਲ ਰੱਖ ਲੈਂਦੇ ਸੀਗੇ ਤੇ ਮਤਲਬ ਕਿ ਕਾਫੀ, ਮਤਲਬ ਜਦੋਂ 4-5 ਮਹੀਨੇ ਲੰਘ ਜਾਂਦੇ ਸੀਗੇ, ਉਸ ਤੋਂ ਬਾਅਦ ਅਸੀਂ ਮੰਡੀ ਲੈ ਕੇ ਜਾਂਦੇ ਸੀਗੇ। ਤੇ ਆਹ ਦੇਖੋ ਜੀ, ਉੱਪਰ ਤੱਕ ਰਹਿੰਦੇ ਉੱਪਰ ਨੇ ਜੀ ਸਾਹਮਣੇ।
ਮੈਂ ਸਗੋਂ ਪੁੱਛ ਰਿਹਾ ਸੀ ਇਹਨਾਂ ਨੂੰ ਕਿ ਪੌੜੀਆਂ ਵਗੈਰਾ ਚੜ੍ਹ ਕੇ ਜਿਵੇਂ ਥੱਕਦੇ ਨਹੀਂ ਸਾਰੀ ਦਿਹਾੜੀ ਤੁਸੀਂ? ਮਤਲਬ ਤਕਰੀਬਨ ਇੱਕ ਦਿਨ ਦੇ ਵਿੱਚ ਕਹਿੰਦੇ 20-25 ਵਾਰੀ ਸਾਡਾ ਉੱਪਰ ਥੱਲੇ ਆਉਣ ਜਾਣ ਹੁੰਦਾ ਹੈ। ਕਦੀ ਡੰਗਰਾਂ ਨੂੰ ਪੱਠੇ ਪਾ ਲਏ, ਭਾਵੇਂ ਬੰਦਾ ਕੰਮ ਕਰਦਾ ਵੀ ਏ, ਪਰ ਕਦੀ ਚਲੋ ਪੱਠੇ ਪਾ ਲਏ, ਕਦੀ ਕਿਤੇ ਜਾਣਾ, ਕਦੀ ਕਿਤੇ ਜਾਣਾ। ਤੇ ਖੇਤ ਵੀ ਇਹਨਾਂ ਦੇ ਨਾਲ ਖੇਤਾਂ 'ਚ ਹੀ ਬੈਠੇ ਨੇ, ਤੇ ਉਹ ਵੀ ਤੁਹਾਨੂੰ ਵਿਖਾਉਣਾ ਵਾ ਨਾਲ ਨਾਲ।
ਬਾਹਰਲੀ ਸਾਈਡ ਸਾਰੇ ਆਪਣੇ ਖੇਤ।
ਆਹ ਇੱਧਰ ਖੇਤ ਇਹਨਾਂ ਦੇ ਨੇ ਜੀ ਸਾਰੇ, ਜਿਹੜੇ ਇੱਧਰਲੇ ਪਾਸੇ ਪਰਾਂ ਦੂਰ ਨਜ਼ਰ ਆ ਰਹੇ ਨੇ, ਤੇ ਨਾਲ ਨਾਲ ਇੱਕ ਨਹਿਰ ਵੀ ਲੰਘਦੀ ਹੈ ਜੀ। ਆਪਾਂ ਪੇਂਡੂ ਆ ਜੀ, ਤੇ ਪੇਂਡੂ ਹੋਣ ਦੇ ਕਰਕੇ ਆਪਾਂ ਨੂੰ ਇਹ ਚੀਜ਼ਾਂ ਇੱਕ ਜ਼ਿੰਦਗੀ ਦਾ ਗਹਿਣਾ ਲੱਗਦੀਆਂ ਨੇ, ਤੇ ਡੰਗਰ ਵੱਛਿਆਂ ਨਾਲ ਆਪਣਾ ਪਿਆਰ ਹੈ ਜੀ। ਤੇ ਆਹ ਦੇਖੋ, ਤਕਰੀਬਨ ਸਾਰੀਆਂ ਯਾਰ ਗਾਈਆਂ ਹੀ ਰੱਖੀਆਂ ਤੁਸੀਂ, ਹੈ ਨਾ?
ਹਾਂ ਜੀ।
ਮੱਝ ਨਹੀਂ ਕੋਈ ਰੱਖੀ?
ਨਹੀਂ ਜੀ, ਨਹੀਂ।
ਤੇ ਬਾਈ ਹੋਰਾਂ ਦੀ ਹੈਗੀ ਹੈ ਆੜ੍ਹਤ, ਤੇ ਆੜ੍ਹਤ ਤੇ ਇਹਨਾਂ ਦੇ ਮਤਲਬ ਪੱਖੇ ਵੇਖੋ ਆਹ ਪਏ ਜੀ। ਪੱਖੇ ਇੱਕ ਨਹੀਂ, ਦੋ ਤਿੰਨ ਨੇ ਮਤਲਬ। ਦੂਜੇ ਕਿੱਥੇ ਨੇ? ਪਰਾਂ ਨੇ? ਉਹ ਪਰਾਂ ਰੱਖੇ ਨੇ ਜੀ ਇਹਨਾਂ ਨੇ। ਤੇ ਆਹ ਦੇਖੋ ਇੱਧਰ ਗੱਡੀਆਂ ਗੁੱਡੀਆਂ ਸਭ ਕੁਝ ਨੀਚੇ ਹੀ। ਤੇ ਆਹ ਇਹਨਾਂ ਦਾ ਡੌਗੀ, ਕੀ ਨਾਂ ਰੱਖਿਆ ਯਾਰ ਇਹਦਾ?
ਇਹਦਾ ਨਾਂ ਟਾਈਗਰ।
ਟਾਈਗਰ। ਲੈ ਵੀ, ਇਹ ਹੈ ਬਲੈਕ ਟਾਈਗਰ। ਤੇ ਆਹ ਦੇਖੋ ਇੱਕ ਆਹ ਪੱਖਾ ਖੜਾ ਹੈ ਜੀ ਇਹਨਾਂ ਦਾ। ਕਿੰਨੇ ਨੇ? ਤਿੰਨ ਨੇ ਕਿ ਚਾਰ? ਚਾਰ ਨੇ?
ਹਾਂ ਜੀ, ਚਾਰ।
ਕੰਮ ਚੋਖਾ ਲੱਗਦਾ ਹੈ ਨਾ?
ਹਾਂ ਜੀ।
ਤੇ ਇੱਧਰ ਵੀ ਇਹ ਦੂਜੇ ਬਾਈ ਹੋਰਾਂ ਦਾ ਘਰ ਹੈ, ਵੱਡੇ ਵੀਰ ਦਾ, ਤੇ ਇਹ ਇੱਧਰ ਰਹਿੰਦੇ ਨੇ ਜੀ। ਤੇ ਇਹਨਾਂ ਨੇ ਵੀ ਉਸੇ ਤਰ੍ਹਾਂ ਦੇਖੋ ਜੀ, ਨੀਚੇ ਰਿਹਾਇਸ਼ ਨਹੀਂ ਕੀਤੀ ਬਿਲਕੁਲ ਵੀ। ਹਾਂ, ਬਣਾਉਂਦੇ ਨੇ, ਇੱਕ ਅੱਧੀ ਬੈਠਕ ਬਣਾ ਲੈਂਦੇ ਨੇ, ਪਰ ਬਾਕੀ ਜਿਹੜਾ ਉੱਪਰ ਹੀ ਜ਼ਿਆਦਾ ਰਿਹਾਇਸ਼ ਕਰਦੇ ਨੇ ਜੀ। ਆਹ ਦੇਖੋ, ਤਿੰਨ ਗੋਦਾਮ ਬਣਾਏ, ਚਾਰ ਗੋਦਾਮ ਬਣਾਏ ਨੇ ਇਹਨਾਂ ਨੇ। ਤੂੜੀ ਇੱਕ 'ਚ, ਇੱਕ 'ਚ ਇਹਨਾਂ ਨੇ ਕੰਡੇ ਵਗੈਰਾ ਰੱਖੇ ਆ ਆਪਦੇ, ਤੇ ਕਿਸੇ ਵੇਲੇ ਜਿਹੜਾ ਆਪਣਾ ਫਸਲਵਾੜੀ ਆ, ਉਹਦਾ ਵੀ ਜਿਵੇਂ ਕਣਕ ਝੋਨਾ ਡੱਕ ਲੈਂਦੇ ਆ।
ਹਾਂ, ਜਦੋਂ ਕਈ ਵਾਰ ਬਾਰਿਸ਼ ਹੋ ਜੇ, ਹਾਂਜੀ, ਤੁਹਾਨੂੰ ਪਤਾ ਸੌਖੇ ਆ, ਚਲੋ ਅੰਦਰ ਕੋਈ ਵੀ ਚੀਜ਼ ਸਟੋਰ ਕਰ ਲਈ ਦੀ ਜਾਂ ਅੰਦਰ ਕਰ ਲਈ ਦੀ ਛੇਤੀ ਛੇਤੀ ਜਦੋਂ ਕੋਈ ਮੀਂਹ ਕਣੀ ਦਾ ਮੌਸਮ।
ਬਿਲਕੁਲ, ਬਿਲਕੁਲ। ਉਹ ਤੇ ਹੈਗਾ, ਜਦੋਂ ਆਪਣਾ ਮੀਂਹ ਕਣੀ ਹੁੰਦਾ, ਫਿਰ ਜ਼ਿਮੀਂਦਾਰ ਦੀ ਇੱਕ ਹਿਸਾਬ ਦੀ ਜਾਨ ਤੇ ਬਣ ਜਾਂਦੀ, ਔਖਾ ਹੋ ਜਾਂਦਾ। ਗੜੇਮਾਰੀ, ਕਦੀ ਬਰਸਾਤ ਆ ਗਈ। ਉਹ ਪਿਆ ਜੀ ਪੁਰਾਣਾ ਦੋ ਵੀਲਾਂ ਵਾਲਾ ਇੰਜਣ ਆ।
ਹਾਂ ਜੀ, ਹਾਂ। ਇਹ ਪੁਰਾਣਾ ਜੀ, ਪਹਿਲਾਂ ਸਾਡੇ ਦਾਦਿਆਂ ਦੇ ਵੇਲੇ ਦਾ। ਅੱਛਾ। ਇਹ ਉਦੋਂ ਯੂਜ਼ ਕਰਦੇ ਸੀਗੇ।
ਇਹ ਸਾਂਭ ਕੇ ਰੱਖਿਆ ਫਿਰ, ਹੈਂ?
ਹਾਂ ਜੀ, ਹਾਂ।
ਆਹ ਦੇਖੋ ਜੀ, ਦੋ ਵੀਲਾਂ ਵਾਲਾ ਇੰਜਣ ਬਾਈ ਹੋਰਾਂ ਨੇ ਸਾਂਭ ਕੇ। ਕਿੰਨਾ ਪੁਰਾਣਾ ਹੋਊ ਵੈਸੇ ਤੇਰੇ ਹਿਸਾਬ ਨਾਲ ਬਾਈ?
ਇਹ 2000 ਕੋਈ 5-6 ਦੇ ਨੇੜੇ ਦੀ ਗੱਲ ਹੈ, 2005-6 ਦੇ ਲਾਗੇ।
ਮਤਲਬ 20 ਕੁ ਸਾਲ ਪੁਰਾਣਾ ਕਹਿ ਲਈਏ ਲਗਭਗ ਹੈਗਾ।
ਹਾਂ ਜੀ, ਹਾਂ।
ਤੇ ਇੱਧਰ ਇਹਨਾਂ ਨੇ ਦੂਜੇ ਵੱਡੇ ਬਾਈ ਹੋਰਾਂ ਨੇ ਰੱਖੇ ਨੇ ਡੰਗਰ। ਇਹਨਾਂ ਨੇ ਮੱਝਾਂ ਵੀ ਰੱਖੀਆਂ ਨੇ, ਦੋ ਤਿੰਨ ਮੱਝਾਂ ਰੱਖੀਆਂ ਨੇ। ਇੱਧਰ ਨਾ ਗਾਵਾਂ ਜ਼ਿਆਦਾ ਲੋਕ ਰੱਖਦੇ ਨੇ ਜੀ। ਉਹ ਸਾਹਮਣੇ ਵੀ ਇਸੇ ਤਰ੍ਹਾਂ ਹੈ ਜੀ, ਇਹਨਾਂ ਦਾ ਮਤਲਬ ਬ੍ਰਦਰ, ਤੁਹਾਡੇ ਤਾਇਆ ਜੀ ਲੱਗਦੇ ਨੇ? ਇਹਨਾਂ ਦੇ ਤਾਇਆ ਜੀ ਨੇ ਬ੍ਰਦਰ ਦੇ, ਤੇ ਉਹਨਾਂ ਦਾ ਘਰ ਵੀ ਇੱਧਰ ਆ। ਤੇ ਮਤਲਬ ਉਹ ਵੀ ਰਿਹਾਇਸ਼ ਸੇਮ ਸਿਸਟਮ ਐਵੇਂ ਆ। ਮੈਂ ਹੋਰ ਵੀ ਰਸਤੇ ਜਦੋਂ ਆਇਆ ਸੀ ਨਾ ਸੜਕ ਤੇ ਜੀ, ਕੋਠੀਆਂ ਵਗੈਰਾ ਵੇਂਹਦਾ ਆਇਆ ਤੇ ਮੈਂ ਵੇਖਦਾ ਸੀ, ਮੈਂ ਕਿਹਾ ਯਾਰ ਇੱਕ ਅੱਧੀ ਬੈਠਕ ਵਗੈਰਾ ਹੀ ਹਨਾ, ਕੋਈ ਆਏ ਗਏ ਦੇ, ਜਿਵੇਂ ਕੋਈ ਮਿੱਤਰ ਆ ਗਿਆ ਜਾਂ ਕੋਈ ਉਹਦੇ ਬੈਠਣ ਵਾਸਤੇ ਬਣਾਉਂਦੇ ਨੇ ਜ਼ਿਆਦਾ, ਇਹ ਮਤਲਬ ਉੱਪਰ ਹੀ ਰਿਕਮੈਂਡ ਕਰਦੇ ਨੇ। ਮੈਂ ਸਗੋਂ ਪੁੱਛਦਾ ਸੀ, ਮੈਂ ਕਿਹਾ ਫਿਰ ਗੋਡਿਆਂ ਦਾ? ਕਹਿੰਦੇ ਗੋਡਿਆਂ ਦਾ ਵੇਖੀ ਜਾਊ ਜੋ ਬਣੂ।
ਬਸ ਹੁਣ ਵੇਖੀ ਜਾਊ, ਪਰ ਚਲੋ ਪਟਾਕੇ ਤੇ ਪੈਣ ਲੱਗ ਹੀ ਗਏ ਆ ਲਗਭਗ ਸਾਰਿਆਂ ਦੇ।
ਕਹਿੰਦਾ ਗੋਡਿਆਂ ਦੇ ਪਟਾਕੇ ਪੈਣ ਲੱਗ ਗਏ। ਤੇ ਆਹ ਜੀ ਗੱਡੀਆਂ ਗੁੱਡੀਆਂ ਸਾਰੀਆਂ ਖੜੀਆਂ ਕੀਤੀਆਂ ਨੇ ਥੱਲੇ। ਤੇ ਬਾਕੀ ਆਪਾਂ ਇੱਕ ਵਾਰੀ ਝਾਤੀ ਇਹਨਾਂ ਦੇ ਖੇਤਾਂ ਕੰਨੀ ਵੀ ਮਾਰਦੇ ਆਂ। ਖੋਲ, ਸੰਗਲ ਤੇ ਨਹੀਂ ਖੋਲੂਗਾ ਇਹ?
ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ।
ਕੀ ਨਾਂ ਰੱਖਿਆ ਸੀ? ਟਾਈਗਰ?
ਟਾਈਗਰ ਇਹ ਤੇ
ਪਰ ਟਾਈਗਰ, ਇਹਦਾ ਨਾਂ ਬਲੈਕ ਟਾਈਗਰ ਮੈਂ ਕਰਤਾ ਇਹਨੂੰ ਜੀ। ਪੂਛਾਂ ਜਿਹੀਆਂ ਤੇ ਹਿਲਾਉਂਦਾ ਪਿਆ ਬਾਈ, ਨਹੀਂ ਕਰਦੇ ਕੁਛ, ਹੁਣ ਤਾਂ ਪਛਾਣ ਹੋ ਗਈ ਹੋਣੀ, ਕੱਲ੍ਹ ਦੇ ਆਏ ਹੋਏ ਆ। ਤੇ ਆਹ ਦੇਖੋ ਜੀ, ਇਹ ਸਾਰੇ ਖੇਤ ਨੇ ਤੇ ਅਸੀਂ ਛੋਟੇ ਹੁੰਦੇ ਜਦੋਂ ਵੀ ਇੱਧਰ ਆਉਂਦੇ ਹੁੰਦੇ ਸੀਗੇ ਤੇ ਬੜਾ ਮਤਲਬ ਇੱਧਰ ਅੰਬ ਦਾ ਹਨਾ, ਕਾਫੀ ਪੁਰਾਣਾ ਹੈ ਨਾ ਪੇਡਾ?
ਹਾਂ ਜੀ, ਇਹ ਬਹੁਤ ਪੁਰਾਣਾ।
ਅੰਬ ਦਾ ਜਿਹੜਾ ਆਹ ਸਾਹਮਣੇ ਦੇਖੋ ਜੀ।
ਕੋਈ 2004-5 ਦੀ ਸੰਨ ਦਾ ਆ।
ਹਾਂ, ਅਸੀਂ ਉਦੋਂ ਛੋਟੇ ਛੋਟੇ ਸੀਗੇ ਬਿਲਕੁਲ, ਉਦੋਂ ਦਾ ਏ। ਤੇ ਉਹ ਸਾਹਮਣੇ ਨਹਿਰ ਲੰਘਦੀ ਹੈ ਜੀ ਬਾਈ ਹੋਰਾਂ ਦੇ ਖੇਤਾਂ ਚੋਂ।
ਹਾਂ ਜੀ, ਪਿੱਛੇ ਉਹ ਨਹਿਰ ਆ ਜੀ।
ਹਾਂ ਜੀ, ਤੇ ਆਹ ਦੇਖੋ, ਬਾਕੀ ਮੈਂ ਫਰੰਟ ਸਾਈਡ ਵੀ ਦਿਖਾਉਣਾ, ਹਾਈਵੇ ਬਣਦਾ ਪਿਆ। ਪਹਿਲਾਂ ਤਾਂ ਛੋਟਾ ਰੋਡ ਸੀ ਇਹਨਾਂ ਦੇ ਘਰ ਦੇ ਅੱਗੇ ਤੇ ਹੁਣ ਹਾਈਵੇ ਬਣਦਾ ਪਿਆ ਤੇ ਉਹ ਵੀ ਜਾ ਕੇ ਦੇਖਦੇ ਆਂ। ਉਹ ਸਾਹਮਣੇ ਦੋ ਗੇਟ ਨੇ ਜੀ। ਵਿਹੜਾ ਦੇਖੋ, ਖੁੱਲ੍ਹਿਆਂ ਵਿਹੜਿਆਂ ਦੀ ਮੌਜ ਹੈ ਜੀ ਤੇ ਪਿੰਡਾਂ ਦੀ ਜ਼ਿੰਦਗੀ ਵਧੀਆ ਲੱਗਦੀ ਹੈ। ਚਲੋ ਸ਼ਹਿਰਾਂ ਦੀ ਵੀ ਮਾੜੀ ਨਹੀਂ ਗੀ ਤੇ ਹਰ ਇੱਕ ਲਾਈਫ ਹੈ ਜਿਹੜੀ ਆਪੋ ਆਪਣੀ ਥਾਂ ਤੇ ਠੀਕ ਹੁੰਦੀ ਹੈ, ਪਰ ਜੇ ਸਕੂਨ ਵਾਲੀ ਕਹੀਏ ਤਾਂ ਮੇਰੇ ਹਿਸਾਬ ਨਾਲ, ਅਕੋਰਡਿੰਗ ਟੂ ਮੀ ਜਿਹੜਾ ਪਿੰਡ ਵਾਲੀ, ਬਿਲਕੁਲ ਬਿਲਕੁਲ, ਪਿੰਡ ਵਾਲੀ ਲਾਈਫ ਹੈ।
ਫਿਰ ਜੀ ਪਿੰਡ ਵਾਲੀ।
ਤੇ ਆਪਣਾ ਐਕਸਪੀਰੀਅੰਸ ਦੱਸ ਬਾਈ, ਤੈਨੂੰ ਕਿਵੇਂ ਲੱਗਦਾ? ਪਹਿਲਾਂ ਪਿੰਡ ਰਹਿੰਦੇ ਸੀ ਤੁਸੀਂ ਤੇ ਪਿੰਡ ਤੋਂ ਇੱਥੇ ਕੀ ਬਦਲਾਵ ਮਹਿਸੂਸ ਹੋਇਆ?
ਪਿੰਡ ਰਹਿੰਦੇ ਸੀਗੇ 2008-9 ਚ, 9 ਦੀ ਗੱਲ ਆ। ਉਦੋਂ ਬਾਅਦ ਇੱਥੇ ਫਿਰ ਸ਼ੁਰੂ ਕਰ ਲਏ ਮਕਾਨ ਬਣਾਉਣੇ ਫਾਦਰ ਸਾਹਿਬ ਹੁਣਾਂ ਨੇ। ਫਿਰ ਉਦੋਂ ਬਾਅਦ ਇੱਥੇ ਸ਼ਿਫਟ ਹੋ ਗਏ।
ਕਿਹੜੇ ਸੰਨ ਚ ਹੋਏ?
ਇਹ 2010-11 ਦੀ ਗੱਲ ਆ।
ਹਾਂ, ਮਤਲਬ 13-14 ਸਾਲ ਪਹਿਲਾਂ ਹੋਏ ਸ਼ਿਫਟ ਇੱਥੇ।
ਹਾਂ ਬਾਈ, ਹਾਂ, ਉਦੋਂ ਇੰਨੇ ਕੁ ਦੀ।
ਹਾਂ ਜੀ।
ਤੇ ਐਂ ਆ ਕਿ ਜਦੋਂ ਚਲੋ ਨਵੇਂ ਨਵੇਂ ਆਏ ਸੀਗੇ, ਥੋੜਾ ਹੁੰਦਾ ਸੀਗਾ ਮਹਿਸੂਸ ਜਿਹਾ ਵੀ ਮਤਲਬ ਦਿਲ ਨਾ ਲੱਗਣਾ, ਪਰ ਹੌਲੀ ਹੌਲੀ ਚਲੋ ਤੁਹਾਨੂੰ ਪਤਾ ਰੋਡ ਅੱਗੇ ਲੰਘਦਾ ਪਿਆ ਵਾ, ਏਦਾਂ ਹੀ ਫਿਰ ਸਮੇਂ ਦੇ ਨਾਲ ਤੁਹਾਨੂੰ ਪਤਾ ਖੇਤ ਖੂਤ ਆ, ਕੰਮ ਕਰਨ ਚੱਲ ਜਈਦਾ ਜਾਂ ਪਿੱਛੇ ਜਿਹੜਾ ਲੱਗ ਗਿਆ, ਹਾਂ।
ਜੀ ਲੱਗ ਗਿਆ, ਪਿਆਰ ਪੈ ਗਿਆ ਜਗ੍ਹਾ ਨਾਲ। ਹਾਂ, ਤੇ ਆਹ ਬਹਿਣ ਵਾਸਤੇ ਹਾਂ,
ਨਵਾਂ ਨਵਾਂ ਹੋਇਆ ਸੀਗਾ। ਇਹ ਥੋੜਾ ਐਵੇਂ ਹੀ ਆ, ਮਤਲਬ ਕਰਨ ਵਾਲੀ ਸਫਾਈ ਸਫੂਈ।
ਕ੍ਰੌਪਿੰਗ ਕਰੂਪਿੰਗ।
ਹਾਂ।
ਇੱਧਰ ਨਾ ਇੱਕ ਬਾਈ ਇਹ ਆ ਵੀ ਸਾਰੇ ਘਰ ਮੈਂ ਜਿੰਨੇ ਵੀ ਵੇਖੇ ਆ, ਮਤਲਬ ਖੁੱਲ੍ਹੇ ਖੁੱਲ੍ਹੇ ਵਿਹੜੇ ਆ, ਕੋਈ ਵਿਰਲਾ ਹੀ ਹੋਊਗਾ ਜਿਹਦਾ ਵਿਹੜਾ ਛੋਟਾ ਹੋਊਗਾ। ਆਹ ਦੇਖੋ ਕਿੰਨਾ ਅੱਗੇ ਫਰੰਟ ਤੇ ਤਾਂ ਚਲੋ
ਆਹ ਦੇਖੋ ਹੈਗਾ। ਨੈਚੁਰਲ ਚੀਜ਼ਾਂ, ਚਿੜੀਆਂ ਨੇ ਆਲ੍ਹਣੇ ਲਾਏ ਆ। ਬਹੁਤ ਵਧੀਆ ਲੱਗਦਾ ਜਦੋਂ ਸਵੇਰੇ 5-6 ਵਜੇ ਉੱਠੀਦਾ ਨਾ, ਬਹੁਤ ਮਤਲਬ ਵਧੀਆ ਇਹਨਾਂ ਦੀ ਆਵਾਜ਼ ਸੁਣਨ ਨੂੰ ਮਿਲਦੀ, ਕੰਨਾਂ 'ਚ ਪੈਂਦੀ, ਬਹੁਤ ਸਕੂਨ ਮਿਲਦਾ।
ਆਹ ਦੇਖੋ ਜੀ ਤੁਸੀਂ, ਚਿੜੀਆਂ ਨੇ ਆਲ੍ਹਣੇ ਪਾਏ ਹੋਏ ਨੇ ਤੇ ਬੜੇ ਪਿਆਰੇ ਲੱਗਦੇ ਨੇ। ਆਹ ਵੀਡੀਓ 'ਚ ਮੇਬੀ ਕਿਉਂਕਿ ਥੋੜੀ ਜਿਹੀ ਪਰਛਾਵਾਂ ਹੈ ਜੀ, ਕੁਦਰਤੀ ਤੌਰ ਤੇ ਨਹੀਂ ਵਿਖਾਇਆ ਜਾ ਰਿਹਾ। ਮੈਂ ਜੇ ਹੋਇਆ ਉੱਪਰ ਜਾ ਕੇ ਕੋਸ਼ਿਸ਼ ਕਰਾਂਗਾ ਤੇ ਦਿਖਾਵਾਂਗਾ ਜੀ। ਤੇ ਹੁਣ ਆਪਾਂ, ਉਹ ਆ ਰਿਹਾ ਬਾਈ, ਦੇਖੋ ਰੇਹੜੀ ਲੈ ਕੇ। ਕਿੱਦਾਂ ਮੰਨੇ?
ਇਹ ਬਾਈ ਜੀ ਰੱਬ ਦਾ ਬੰਦਾ ਏ। ਅੱਛਾ। ਵਿਚਾਰਾ ਬੋਲ ਨਹੀਂ ਸਕਦਾ, ਨਾ ਸੁਣਦਾ ਹੀ ਏ ਚੱਜ ਨਾਲ।
ਸੁਣਦਾ ਵੀ ਨਹੀਂ ਇਹਨੂੰ?
ਬਸ ਇਹਨੇ ਹੱਸਦਾ ਹੀ ਰਹਿਣਾ, ਬਹੁਤ ਵਧੀਆ ਬੰਦਾ ਤੇ ਖੁਸ਼। ਇਹ ਪਿੰਡ ਤੋਂ ਇਹ ਆਪਣੇ ਪਿੰਡ ਤੋਂ ਹੀ ਆ, ਰਾਤ ਨੂੰ ਚੱਲ ਜਾਂਦਾ ਘਰੇ।
ਮਜ਼ਾਕ ਕਰਦਾ ਜੀ, ਦੇਖੋ। ਅੱਛਾ, ਅੱਛਾ।
ਹਾਂ ਜੀ।
ਮਤਲਬ ਇੱਥੇ ਪਿੰਡ ਨੇੜੇ ਆ, ਸਾਹਮਣੇ ਪਿੰਡ ਹੈ ਜੀ ਇਹਨਾਂ ਦਾ। ਤੇ ਪਹਿਲਾਂ ਇੱਥੋਂ ਅੱਧਾ ਪੌਣਾ ਕਿਲੋਮੀਟਰ ਪੈਂਦਾ ਹੈ ਬਾਈ ਹੋਰਾਂ ਦਾ ਘਰ ਜਿਹੜਾ ਉੱਥੇ ਸੀਗਾ। ਤੇ ਹੁਣ ਆਪਾਂ ਜਾਂਦੇ ਆਂ ਜੀ, ਤੁਹਾਨੂੰ ਵਿਖਾਉਂਦੇ ਆਂ ਜਿੱਥੇ ਹਾਈਵੇ ਬਣਦਾ ਪਿਆ। ਮੈਂ ਇੱਕ ਵਾਰੀ ਫਰੰਟ ਤੋਂ ਵੀ ਦਿਖਾਵਾਂ ਇਹਨਾਂ ਦਾ ਘਰ ਜੀ। ਦੇਖੋ ਜੀ, ਪੂਰੀ ਘੈਂਟ ਜਗ੍ਹਾ ਬਣਾ ਕੇ ਬੈਠੇ ਨੇ।
ਤੇ ਮੇਨ ਗੱਲ ਇਹ ਆ, ਚਲੋ ਘਰ ਸਭ ਦੇ ਵਧੀਆ ਹੁੰਦੇ ਨੇ, ਪਰ ਆਪਾਂ ਨੂੰ ਮੇਨ ਜਿਹੜੀ ਗੱਲ ਆ ਉਹ ਇਹ ਆ ਲੱਗੀ ਵੀ ਮਤਲਬ ਜਿਹੜਾ ਪੇਂਡੂ ਲਾਈਫ ਨਾ ਇੱਧਰ ਦੀ ਜਿਹੜੀ ਉਹ ਇਸ ਤਰ੍ਹਾਂ ਦੀ ਆ। ਤੇ ਬਹੁਤ ਮਤਲਬ ਖੁੱਲ੍ਹੇ ਵਿਹੜੇ ਤੇ ਰਿਹਾਇਸ਼ਾਂ ਉੱਪਰ ਛੱਤ ਤੇ। ਉਹ ਬਾਈ ਜਿਹੜੇ ਸਾਹਮਣੇ ਘਰ ਵਗੈਰਾ ਬਣੇ ਨੇ, ਉਹ ਵੀ ਇੱਧਰ ਜਿਹੜੇ ਮਤਲਬ ਰਿਹਾਇਸ਼ ਉਹ ਵੀ ਐਂ ਹੀ ਕਰਦੇ ਨੇ?
ਹਾਂ ਬਾਈ, ਕੁਝ ਤੇ ਥੱਲੇ ਆ, ਜਿਨ੍ਹਾਂ ਦਾ ਫਿਰ ਤੁਹਾਨੂੰ ਪਤਾ ਕਿ ਡੰਗਰਾਂ ਦਾ ਸਿਸਟਮ ਆ, ਉਹ ਤੇ ਕਰਦੇ ਆ ਉੱਪਰ ਹੀ ਜ਼ਿਆਦਾਤਰ। ਅੱਛਾ। ਤੇ ਜਿਨ੍ਹਾਂ ਦਾ ਨਹੀਂ, ਉਹ ਫਿਰ ਕਈ ਥੱਲੇ ਵੀ ਕਰ ਲੈਂਦੇ ਆ, ਪਰ ਮੋਸਟਲੀ ਜ਼ਿਆਦਾ ਆਪਣੇ ਇੱਧਰ ਜਿਹੜਾ ਵਾ ਉੱਪਰ ਹੀ ਰਿਹਾਇਸ਼ ਕਰਦੇ ਆ।
ਅੱਛਾ, ਅੱਛਾ।
ਹਾਂ ਜੀ।
ਠੀਕ ਹੈ ਜੀ। ਤੇ ਆਹ ਦੇਖੋ ਜੀ ਨਜ਼ਾਰਾ ਤੁਸੀਂ, ਤੇ ਮੈਂ ਤੁਹਾਨੂੰ ਲੈ ਕੇ ਜਾਨਾ ਜੀ ਰੋਡ ਵਾਲੇ ਪਾਸੇ। ਆਹ ਦੇਖੋ ਜੀ, ਤਕਰੀਬਨ 100 ਮੀਟਰ ਹਾਈਵੇ ਇੱਥੇ ਬਣਨ ਲੱਗਾ ਸਾਹਮਣੇ ਜੀ, ਇੱਥੋਂ 100 ਮੀਟਰ ਦੂਰ ਇਹਨਾਂ ਦੇ ਘਰ ਨੇ। ਤੇ ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਜੀ। ਤੇ ਹੋਲੀਆਂ ਕਰਕੇ ਇੱਥੇ ਹੁਣ ਜਿਵੇਂ ਸੰਗਤਾਂ ਜਾ ਰਹੀਆਂ ਅਨੰਦਪੁਰ ਸਾਹਿਬ ਵਾਲੇ ਪਾਸੇ, ਤੇ ਹੋਲੀਆਂ ਕਰਕੇ ਇੱਥੇ ਲੰਗਰ ਲਾਏ ਜਾਂਦੇ ਨੇ।
ਇਹ ਰੋਡ ਬਣਦਾ ਪਿਆ ਹੁਣ, ਇਹ ਚੱਲਿਆ ਊਨਾ ਹਿਮਾਚਲ ਪ੍ਰਦੇਸ਼ ਵੱਲ ਚੱਲਿਆ ਜੀ, ਇਹ ਰੋਡ ਜਿਹੜਾ ਬਣਦਾ ਪਿਆ ਵਾ। ਅੱਛਾ। ਤੇ ਇੱਥੇ ਆਪਣੇ ਹੋਲੇ ਮਹੱਲੇ ਦੇ ਲੰਗਰ ਬਹੁਤ ਜ਼ਿਆਦਾ ਲੱਗਦੇ ਇਸ ਰੋਡ ਤੇ, ਸਭ ਨਾਲੋਂ ਵੱਧ। ਮਤਲਬ ਕਿ ਤੁਹਾਨੂੰ ਅੱਧੇ ਅੱਧੇ ਕਿਲੋਮੀਟਰ ਤੇ ਜਿਹੜਾ ਵਾ ਲੰਗਰ ਮਿਲੂਗਾ।
ਅੱਛਾ ਜੀ।
ਤੇ ਇਹ ਆ ਕਿ ਚਲੋ ਇੱਥੇ ਗੁਰਦੁਆਰਾ ਸਾਹਿਬ ਬਣਿਆ ਵਾ ਸਾਹਮਣੇ, ਵਧੀਆ ਰੌਣਕ ਲੱਗੀ ਰਹਿੰਦੀ, ਮਨ
ਜੀ ਲੱਗਦਾ। ਮਹਾਰਾਜ ਦੀ ਬਾਣੀ ਜਦੋਂ ਆਪਣੇ ਕੰਨਾਂ 'ਚ ਪੈਂਦੀ, ਬਹੁਤ ਵਧੀਆ ਲੱਗਦਾ ਜੀ। ਬਿਲਕੁਲ। ਸਕੂਨ ਮਿਲਦਾ ਰੂਹ ਨੂੰ। ਆਹ ਸਾਹਮਣੇ ਰੋਡ ਪਹਿਲਾਂ ਸਿੰਗਲ ਰੋਡ ਸੀਗਾ ਜੀ, ਤੇ ਤੁਸੀਂ I think ਉਹ ਜਿੱਧਰ ਸਾਹਮਣੇ ਉਹ ਤੱਕ ਜਿੱਥੇ ਲਾਈਨ ਜਿਹੀ ਨਜ਼ਰ ਆਉਂਦੀ ਨਾ ਖੇਤ ਉਰਲੇ ਪਾਸੇ, ਉਹ ਸਾਰਾ ਰੋਡ ਬਣਨਾ ਜੀ, ਕੰਮ ਚੱਲਦਾ ਪਿਆ। ਤਕਰੀਬਨ 1.5-2 ਸਾਲ ਹੋ ਗਏ ਜੀ ਕੰਮ ਚੱਲਦੇ ਨੂੰ, ਤੇ ਮੈਨੂੰ ਲੱਗਦਾ ਕੋਈ ਸਾਲ ਡੇਢ ਹੋਰ ਲੱਗ ਜੂਗਾ, ਕਿਉਂਕਿ NH ਬਣਦਾ ਪਿਆ ਜੀ, ਨੈਸ਼ਨਲ ਹਾਈਵੇ। ਤੇ ਦੇਖੋ ਸਾਰਾ ਏਰੀਆ ਕਿੰਨਾ ਵੱਡਾ ਹੈ ਜੀ, ਕਿੰਨਾ ਖੁੱਲ੍ਹਾ ਖੁੱਲ੍ਹਾ ਹੈ ਜੀ। ਸਾਹਮਣੇ ਰੋਡ ਹੈ ਜੀ। ਅਸੀਂ ਵੀ ਜਦੋਂ ਇਹਨਾਂ ਦੇ ਕੋਲ ਪਿੰਡ ਆਉਂਦੇ ਸੀ ਨਾ ਜੀ, ਸਾਡਾ ਇੰਨਾ ਜੀ ਨਹੀਂ ਸੀ ਲੱਗਦਾ ਸੀ, ਕਹਿਣਾ ਯਾਰ
ਇਹ ਹਾਈਵੇ 503A ਹੈ ਜੀ, ਨੈਸ਼ਨਲ ਹਾਈਵੇ 503A।
National highway 503A।
ਹਾਂ ਜੀ।
ਠੀਕ ਹੈ ਜੀ। ਤੇ ਦੇਖੋ ਤੁਸੀਂ, ਇਹ ਹੈ ਇੱਧਰ ਦੀ ਪਿੰਡਾਂ ਦੀ ਲਾਈਫ। ਤੇ ਇਹਨਾਂ ਦਾ ਪਰਸਨਲ ਐਕਸਪੀਰੀਅੰਸ ਇਹੀ ਕਹਿਣਾ ਕਿ ਅਸੀਂ ਪਿੰਡ ਵੀ ਖੁਸ਼ ਸੀਗੇ ਤੇ ਇੱਥੇ ਵੀ ਖੁਸ਼ ਹਾਂ। ਇੱਥੇ ਆ ਕੇ ਥੋੜ੍ਹਾ ਚਿਰ ਜੀ ਨਹੀਂ ਲੱਗਾ, ਬਾਕੀ ਕਹਿੰਦੇ ਲੱਗਣ ਲੱਗ ਗਿਆ, ਸੜਕ ਲੰਘਦੀ ਸੀ।
ਹਾਂ ਜੀ।
ਤੇ ਰੌਣਕ ਨਾਲ।
ਬਾਕੀ ਕੰਮਾਂ ਕਾਰਾਂ ਜਦੋਂ ਬਿਜ਼ੀ ਹੋ ਜੇ ਬੰਦਾ, ਫਿਰ ਜੀ ਮਨ ਆਪੇ ਲੱਗ ਹੀ ਜਾਂਦਾ।
ਲੱਗ ਜਾਂਦਾ, ਬਿਲਕੁਲ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਆਹ ਦੇਖੋ ਜੀ ਤੁਸੀਂ ਇੱਧਰ, ਇਹ ਕੀ ਬੀਜਿਆ?
ਇਹ ਵੀ ਜੀ ਮੱਕੀ ਬੀਜੀ ਹੋਈ ਹੈ।
ਮੱਕੀ ਬੀਜੀ ਹੈ, ਠੀਕ।
ਇੱਥੇ ਪਹਿਲੋਂ ਕੰਡਾ ਸੀਗਾ ਮਟਰਾਂ ਦਾ।
ਅੱਛਾ, ਅੱਛਾ।
ਤੇ ਉਹ ਫਿਰ ਉਦੋਂ ਦੀ ਫ੍ਰੀ ਪਈ ਸੀਗੀ ਇਹ ਖੇਤ।
ਅੱਛਾ, ਅੱਛਾ।
ਤੇ ਹੁਣ ਫਿਰ ਥੋੜ੍ਹੇ ਦਿਨ ਹੋਏ ਆ ਮੱਕੀ ਬੀਜਤੀ ਆ ਇਹਦੇ 'ਚ।
ਅੱਛਾ, ਅੱਛਾ। ਬਾਈ ਨਾ ਆੜ੍ਹਤ ਕਰਦਾ ਮਟਰਾਂ, ਮਟਰ, ਟਮਾਟਰ ਹਨਾ, ਕੰਡਾ ਲਾਉਂਦਾ ਇੱਥੇ, ਤੇ ਫਿਰ ਖਾਲੀ ਥਾਂ ਟਰੱਕ ਟਰੁੱਕ ਲੋਡ ਅਨਲੋਡ ਕਰਨ ਵਾਸਤੇ। ਤੇ ਇੱਧਰ ਕਣਕ, ਸਰ੍ਹੋਂ, ਕੀ ਚੱਕਰ, ਮਿਕਸ ਹੋ ਗਈ ਬਾਈ ਵਿੱਚ?
ਇਹ ਪਤਾ ਕੀ, ਪਿਛਲੇ ਸਾਲ ਇਹਦੇ ਸਰ੍ਹੋਂ ਸੀਗੀ।
ਅੱਛਾ।
ਉਹ ਕੀ ਹੋਇਆ ਕਿ ਥੋੜ੍ਹਾ ਬਹੁਤ ਜਿਹੜਾ ਬੀ ਕਿਰਿਆ ਹੋਊਗਾ, ਉਹ ਕਣਕ ਦੇ ਵਿੱਚ ਉੱਗ ਆਇਆ ਏ।
ਅੱਛਾ, ਅੱਛਾ।
ਹਾਂਜੀ।
ਉਹਦੇ ਕਰਕੇ। ਤੇ ਹੁਣ ਆਪਾਂ ਮਾੜਾ ਜਿਹਾ ਇੱਕ ਵਾਰੀ ਖੇਤ ਜਾਂਦੇ ਆਂ, ਬੈਕ ਸਾਈਡ ਥਾਣੀ ਖੇਤ ਦਾ ਵੀ ਦੇਖਦੇ ਆਂ ਵੀ ਕਿਵੇਂ ਆ ਫਸਲਾਂ ਇੱਧਰ, ਹਨਾ।
ਹਾਂ ਜੀ, ਹਾਂ।
ਮੋਟਰਾਂ ਵੀ ਦੇਖ ਕੇ ਆਉਂਦੇ ਆਂ।
ਬਿਲਕੁਲ ਜੀ, ਬਿਲਕੁਲ, ਜ਼ਰੂਰ।
ਹਾਂਜੀ, ਹੁਣ ਆਪਾਂ ਆਏ ਆਂ ਖੇਤ ਵਾਲੇ ਪਾਸੇ ਜੀ, ਤੇ ਇੱਧਰ ਆਪਣੇ ਵਾਂਗੂ ਇਹਨਾਂ ਨੇ ਵੀ ਬੂਟੀ ਲਾਈ ਹੈ, ਪਰ ਥੋੜ੍ਹੀ ਲਾਈ ਹੈ। ਬਾਈ ਕਹਿੰਦਾ ਇੱਧਰ ਘੱਟ ਹੀ ਕਾਸ਼ਤਕਾਰੀ ਕਰਦੇ ਬੂਟੀ ਦੀ। ਪਿਛਲੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਵਿਖਾਇਆ ਬੂਟੀ ਦਾ ਆਪਣੇ ਉੱਧਰ ਮਾਲਵੇ ਸਾਈਡ ਹੈ ਨਾ ਜੀ, ਪਟਿਆਲੇ ਸਾਈਡ। ਤੇ ਇੱਧਰ ਆਹ ਦੇਖੋ ਜੀ, ਇੱਧਰਲੇ ਪਾਸੇ ਬੂਟੀ ਦੀ ਫਸਲ।
ਇਹ ਨਾ 1-2 ਸਾਲ ਆਪਾਂ ਨਹੀਂ ਰੱਖੀ ਵਿੱਚ। ਅੱਛਾ। ਤੇ ਹੁਣ ਚਿਰ ਬਾਅਦ ਰੱਖੀ, ਤਾਂ ਕਰਕੇ ਥੋੜ੍ਹੀ ਵਿਰਲੀ ਵੀ ਆ ਇਹ।
ਤੇ ਛੋਟੀ ਰਹਿਣ ਦਾ ਕਾਰਨ ਕੀ, ਪਛੇਤਰੀ ਹੈ?
ਛੋਟੀ ਰਹਿਣ ਦਾ ਥੋੜ੍ਹੀ ਲੇਟ ਹੀ ਗਈ ਇਹ ਮਤਲਬ ਹੋਈ।
ਅੱਛਾ।
ਹਾਂ ਜੀ।
ਲਓ ਜੀ, ਇਹ ਥੋੜ੍ਹੀ ਜਿਹੀ ਲੇਟ ਇਹਨਾਂ ਨੇ, ਮਤਲਬ ਇਹ ਮਟਰਾਂ ਤੋਂ ਬਾਅਦ ਹੈ ਨਾ ਇਹ?
ਹਾਂ ਜੀ।
ਮਟਰਾਂ ਤੋਂ ਬਾਅਦ ਹੋਈ ਹੈ ਜੀ ਇਹਨਾਂ ਦੇ ਵੀ, ਪਰ ਇਹਨਾਂ ਦੇ ਜਿਹੜੇ ਆ ਮਤਲਬ ਲੇਟ ਯਾਰ, ਮਟਰ ਤੁਹਾਡੇ ਐਡਵਾਂਸ ਨਹੀਂ ਗੇ ਇੱਧਰ?
ਐਡਵਾਂਸ ਆ, ਪਰ ਇਹਨਾਂ ਖੇਤਾਂ 'ਚ ਥੋੜ੍ਹੇ ਨਾ ਲੇਟ ਲਾਏ ਹੀ ਸੀਗੇ।
ਅੱਛਾ ਅੱਛਾ, ਪਛੇਤਰੇ ਸੀਗੇ। ਇਹ ਪਛੇਤਰੇ ਮਟਰਾਂ 'ਚ ਹੋਈ ਤਾਂ ਕਰਕੇ ਛੋਟੀ। ਵੈਸੇ 10-15 ਦਿਨ ਨੂੰ ਜਦੋਂ ਰੇਹ ਵਗੈਰਾ ਪਾਇਆ ਨੇ ਨਾਲ ਰਲ ਜਾਣਾ।
ਖੁਰਾਕ ਇਹਨੂੰ ਪੈ ਗਈ ਹੁਣ ਪਾਣੀ ਲੱਗਣ ਤੋਂ ਬਾਅਦ। ਅੱਛਾ। ਹੁਣ ਖੁਰਾਕ ਜਦੋਂ ਵਿੱਚ ਲੱਗ ਗਈ ਤੇ ਬਸ ਇਹਨੇ ਆਪਣਾ ਜ਼ੋਰ ਵਿਖਾ ਦੇਣਾ।
ਤੇ ਆਹ ਆ ਗਿਆ ਜੀ ਅੰਬ ਦਾ ਬੂਟਾ ਕਹਿ ਲਓ, ਅੰਬ ਦਾ ਦਰਖਤ ਕਹਿ ਲਓ। ਤੇ ਇੱਥੇ ਬਹਿ ਕੇ ਅਸੀਂ ਹਾਂ, ਬਹੁਤ ਇੰਜੋਏ ਕਰਦੇ ਰਹੇ ਆਂ।
ਬਹੁਤ ਅੰਬ ਲੱਗਦਾ ਇਹਨੂੰ।
ਤੇ ਆਹ ਦੇਖੋ ਜੀ, ਚਬੱਚਾ ਕਹਿ ਲਓ, ਔਲੂ ਕਹਿ ਲਓ, ਕਾਫੀ ਵੱਡਾ ਬਣਾਇਆ ਹਨਾ ਆਮ ਨਾਲੋਂ, ਥੋੜ੍ਹਾ ਜਿਹਾ ਵੱਡਾ ਹੈ ਨਾ ਆਮ ਨਾਲੋਂ। ਹੁਣ ਵੀਡੀਓ 'ਚ ਪਤਾ ਨਹੀਂ ਛੋਟਾ ਲੱਗ ਰਿਹਾ ਜਾਂ ਵੱਡਾ, ਪਰ ਆਹ ਦੇਖੋ ਜੀ, ਕਿਵੇਂ ਨਹਾਉਂਦੇ ਹੁੰਦੇ ਇੱਥੇ ਕਿ ਨਹੀਂ ਗਰਮੀਆਂ ਗਰਮੀਆਂ 'ਚ?
ਹਾਂ, ਆਪਾਂ ਆਉਂਦੇ ਰਹੇ ਆਂ ਪਹਿਲਾਂ।
ਹਾਂ, ਅਸੀਂ ਵਾਧੂ ਬਹੁਤ ਆਉਂਦੇ ਰਹੇ ਆਂ ਜੀ ਪਹਿਲਾਂ ਇੱਥੇ। ਹੁਣ ਚਲੋ ਕੰਮਾਂ ਕਾਰਾਂ 'ਚ ਰੁੱਝ ਗਏ ਆਂ ਥੋੜ੍ਹਾ ਜਿਹਾ। ਤੁਹਾਨੂੰ ਪਤਾ ਹੀ ਹੈ ਜੀ, ਮੈਂ ਵਿਖਾਉਣਾ ਹੁੰਦਾ ਆਪਣੇ ਟਮਾਟਰਾਂ ਦੀ ਖੇਤੀ, ਤੇ ਫਿਰ ਤੁਹਾਨੂੰ ਪਤਾ ਖੇਤੀਬਾੜੀ ਵਾਲੇ ਬੰਦੇ ਤੋਂ ਬਾਹਲਾ ਜਾਇਆ ਨਹੀਂ ਜਾਂਦਾ ਕਿਤੇ। ਤੇ ਪਾਕਿਸਤਾਨ ਦਾ ਬਾਰਡਰ ਇੱਥੋਂ ਕਿੰਨਾ ਕੁ ਦੂਰ ਪੈ ਜਾਂਦਾ ਹੈਗਾ? 50-60 ਕਿਲੋਮੀਟਰ?
ਜੀ, ਜਿਹੜਾ ਅੰਮ੍ਰਿਤਸਰ ਦੇ ਨੇੜੇ ਪੈਂਦਾ ਉਹ ਤੇ 60 ਕੁ ਆ।
ਬਾਘਾ ਬਾਰਡਰ, ਬਾਘਾ ਬਾਰਡਰ ਕਹਿੰਦੇ ਜਿਹਨੂੰ।
ਬਾਰਡਰ ਜਿਹੜਾ।
ਹਾਂਜੀ।
ਉਹ 60 ਕੁ ਹੈਗਾ। ਜਿਹੜਾ ਇੱਧਰੋਂ ਰਮਦਾਸ, ਉਹ ਵੀ 50, 60 ਪੈ ਜਾਂਦਾ, ਮਤਲਬ ਡੇਰਾ ਬਾਬਾ ਨਾਨਕ ਦੇ ਲਾਗੇ, ਉਹ 70 ਹੀ ਪੈ ਜਾਂਦਾ ਡੇਰਾ ਬਾਬਾ ਨਾਨਕ ਜਿਹੜਾ 60।
ਅੱਛਾ ਅੱਛਾ। ਉਹ ਤਾਂ ਫਿਰ ਉੱਧਰ ਕਿਵੇਂ ਪਿੰਡ ਉੱਧਰ ਗਏ ਤੁਸੀਂ ਕਦੀ?
ਉੱਧਰ ਮੈਂ ਗਿਆ ਵੀਰੇ, ਬਹੁਤ ਮਤਲਬ ਠੀਕ ਆ ਪਿੰਡ, ਪਰ ਨਾ ਏਦਾਂ ਥੋੜ੍ਹੇ ਪੁਰਾਣੇ, ਬਹੁਤ ਦੁਕਾਨਾਂ ਤੁਹਾਨੂੰ ਦੂਰ ਦੂਰ ਲੱਭਣਗੀਆਂ।
ਅੱਛਾ, ਫੈਸਿਲਿਟੀਜ਼ ਘੱਟ ਨੇ?
ਹਾਂ, ਫੈਸਿਲਿਟੀਜ਼ ਬਹੁਤ ਘੱਟ ਨੇ।
ਓਕੇ, ਚਲੋ ਏਰੀਆ ਉਹ ਵੀ ਵਧੀਆ ਹੈ, ਬਾਕੀ ਆਪਣੇ ਤਾਂ ਉਹ ਥੋੜ੍ਹਾ ਜਿਹਾ ਬਾਰਡਰ ਏਰੀਆ ਹੋਣ ਕਰਕੇ ਥੋੜ੍ਹਾ ਜਿਹਾ ਅੰਡਰ ਡਿਵੈਲਪਿੰਗ ਹੈ ਨਾ।
ਹਾਂ ਜੀ, ਹਾਂ।
ਤੇ ਅੰਡਰ ਡਿਵੈਲਪਮੈਂਟ ਦੇ ਆ। ਤੇ ਆਹ ਇੱਕ ਉਹ ਮੋਟਰ ਸੀ, ਉਹ ਵੀ ਆਪਣੀ, ਆਹ ਵੀ ਆਪਣੀ ਹੈ?
ਹਾਂ ਜੀ, ਹਾਂ, ਇਹ ਵੀ ਆਪਣੀ ਹੈ।
ਆਹ ਦੇਖੋ ਜੀ, ਅੱਗੇ ਆ। ਇੱਕ ਮੈਂ ਦੇਖਿਆ ਇੱਥੇ ਨਾ ਆਪਣੇ ਮਾਲਵੇ ਸਾਈਡ ਜਿਹੜੇ ਮੋਟਰਾਂ ਵਾਲੇ ਕਮਰੇ ਹੁੰਦੇ ਨੇ, ਉਹ ਮਤਲਬ ਵਧੀਆ ਇੱਕ ਮੰਜਾ ਡਿੱਠ ਜਾਂਦਾ ਉੱਥੇ, ਮੰਜਾ ਡਾਹ ਸਕਦੇ ਆਪਾਂ ਤੇ ਵਧੀਆ ਹੁੰਦੇ। ਇੱਧਰ ਨਾ ਕਮਰੇ ਨਹੀਂ ਬਣਾਉਂਦੇ, ਇਸ ਤਰ੍ਹਾਂ ਛੋਟਾ ਜਿਹਾ ਬਣਾ ਲੈਂਦੇ ਨੇ ਹਨਾ। ਤੁਹਾਡੇ ਇੱਧਰ ਕਮਰੇ ਘੱਟ ਨੇ?
ਹਾਂ, ਬਹੁਤ ਘੱਟ।
ਇੱਧਰ ਇਹ ਆ ਵੀ ਮੋਟਰ ਤੇ ਰਹਿਣ ਵਾਸਤੇ ਕੋਈ ਹੈ ਨਹੀਂ ਸਿਸਟਮ।
ਆ ਦੂਸਰੀ ਸਾਈਡ ਜਿਹੜੀਆਂ ਆਪਣੀਆਂ ਬੰਬੀਆਂ, ਉਹਨਾਂ ਦੇ ਹੈਗੇ ਵੀ ਆ ਕੁਝ ਤੇ, ਕੁਝ ਤੇ ਨਹੀਂ ਵੀ ਹੈਗੇ। ਉੱਥੇ ਹੁਣ ਸਾਹਮਣੇ ਇੱਕ ਹੋਰ ਬੰਬੀ ਆ, ਹਾਂਜੀ। ਉਹਦੇ ਮਤਲਬ ਜਿਹੜਾ ਵਾ ਉਹ ਹੈਗਾ ਆ ਕੋਠਾ।
ਅੱਛਾ, ਇਹਦਾ ਫਿਰ ਸਟਾਰਟਰ ਵਗੈਰਾ ਢੱਕ ਦਿੰਦੇ ਹੋ? ਆਹ ਰਿਹਾ।
ਸਟਾਰਟਰ, ਹਾਂ ਜੀ।
ਆਹ ਦੇਖੋ, ਤੇ ਮੀਂਹ ਵਗੈਰਾ 'ਚ ਕੋਈ ਚੱਕਰ ਨਹੀਂ?
ਨਾ ਜੀ ਨਾ, ਢੱਕ ਢੁੱਕ ਦਈ ਦਾ, ਏਦਾਂ ਹੀ ਆ ਬਸ ਜੀ।
ਅੱਛਾ, ਕੁਛ ਨਹੀਂ ਹੁੰਦਾ। ਤੇ ਆਪਣੇ ਉੱਧਰ ਕਮਰੇ ਨੇ, ਤੇ ਕਮਰਿਆਂ ਦੇ ਵਿੱਚ ਮੰਜਾ ਡਾਹ ਕੇ ਜਿਵੇਂ ਵੇਲੇ ਕੁਵੇਲੇ ਬੰਦੇ ਨੇ ਰਾਤ ਨੂੰ ਪਾਣੀ ਲਾਇਆ, ਬੰਦਾ ਪੈ ਸਕਦਾ। ਪਰ ਇਹ ਇਹਨਾਂ ਦੇ ਵੈਸੇ ਚਲੋ ਖੇਤਾਂ 'ਚ ਘਰ ਨੇ, ਕੋਈ ਏਡੀ ਇਸ਼ੂ ਨਹੀਂ ਹੈਗਾ। ਪਰ ਇੱਧਰ ਮੈਂ ਵੇਖਿਆ ਸਾਰੇ ਪਾਸੇ ਖੇਤਾਂ 'ਚ ਵੀ, ਮੇਰੀ ਆਦਤ ਵੀ ਸਾਰੇ ਪਾਸੇ ਵੇਖਣਾ, ਮਾਹੌਲ ਚੈੱਕ ਕਰਨਾ, ਤੇ ਨਹੀਂ ਮਤਲਬ ਬਹੁਤ ਘੱਟ ਨੇ ਕਮਰੇ। ਚਲੋ ਬਾਕੀ ਇਹ ਬਿਲਕੁਲ ਨਹੀਂ ਗੇ, ਬਣਾਏ ਵੀ ਨੇ ਕਈਆਂ ਨੇ।
ਦੇਖੋ ਜੀ, ਆਪਾਂ ਕਾਫੀ ਦੂਰ ਆ ਗਏ ਆਂ, ਮੈਨੂੰ ਲੱਗਦਾ ਵੀ 3-4 ਕਿੱਲੇ ਹਟ ਕੇ ਇੱਧਰ ਨੂੰ ਆ ਗਏ ਆਂ। ਤੇ ਆਹ ਸਾਹਮਣੇ ਜਿੱਥੇ ਜਿੱਥੇ ਦਰਖਤ ਨਜ਼ਰ ਆ ਰਹੇ ਨਾ ਲੰਬੀ ਲਾਈਨ ਦੇ ਵਿੱਚ ਜੀ, ਇਹ ਸਾਰੀ ਨਹਿਰ ਆ ਰਹੀ ਹੈ ਜੀ। ਇਹ ਕਿੱਥੋਂ ਆ ਰਹੀ ਪਿੱਛੋਂ ਨਹਿਰ ਤੇ?
ਇਹ ਜੀ ਇੱਧਰ ਤਰਸਿੱਕਿਓਂ।
ਅੱਛਾ ਜੀ।
ਦੂਰ ਦੂਰ ਪਿੰਡਾਂ ਤੋਂ ਕਾਫੀ।
ਅੱਛਾ, ਕਾਫੀ ਵੱਡੀ ਨਹਿਰ ਹੈ ਨਾ?
ਹਾਂ ਜੀ, ਬਹੁਤ ਵੱਡੀ ਨਹਿਰ ਹੈ।
ਇਹ ਹਾਈਵੇ ਦੇ ਵਿੱਚ ਵੀ ਥੋੜ੍ਹੀ ਜਿਹੀ ਆਈ ਹੈ ਨਾ, 20-25 ਫੁੱਟ ਥਾਂ ਇਹਦੀ ਆਈ ਹੈ ਜੀ।
ਹਾਂ ਜੀ, ਹਾਂ ਜੀ।
ਹਾਂ ਜੀ, ਲਓ ਜੀ, ਕਰੋ ਚੈੱਕ ਏਰੀਆ। ਕਣਕਾਂ ਆਪਣੇ ਬਰੋਬਰ ਜਿਹੀ ਨੇ, ਵੈਸੇ ਥੋੜ੍ਹੀਆਂ ਜਿਹੀਆਂ ਆਪਣੀਆਂ ਅਗੇਤਰੀਆਂ ਲਾਲੀ ਫੜਨ ਲੱਗ ਗਈਆਂ ਨੇ।
ਇਹ ਮਟਰਾਂ ਵਾਲੀਆਂ ਜੀ, ਤਾਂ ਕਰਕੇ ਜਿਹੜੀਆਂ ਅਗੇਤੀਆਂ ਉਹ ਲਾਲੀ ਫੜ ਗਈਆਂ।
ਅੱਛਾ, ਹਾਂ ਜੀ।
ਉਹ ਦੂਸਰੀ ਸਾਈਡ ਜਿਹੜੀਆਂ ਆਪਣੀਆਂ ਪੈਲੀਆਂ ਉੱਥੇ, ਇੱਥੇ ਮਟਰਾਂ ਵਾਲੀ, ਤਾਂ ਕਰਕੇ ਥੋੜ੍ਹਾ ਜਿਹਾ ਫਰਕ ਆ।
ਅੱਛਾ, ਇੱਥੇ ਨਾ ਮਟਰ ਇਹ ਮਤਲਬ ਬੀਜਦੇ ਨੇ ਤੇ ਆਪਣੇ ਮਾਲਵੇ ਨਾਲੋਂ ਇਹਨਾਂ ਦੇ, ਸੌਰੀ, ਮਾਲਵੇ ਨਾਲੋਂ ਮਤਲਬ ਪਹਿਲਾਂ ਐਡਵਾਂਸ ਹੋ ਜਾਂਦੇ ਨੇ। ਤਕਰੀਬਨ 1.5 ਮਹੀਨੇ ਦਾ ਫਰਕ ਹੋਊਗਾ ਘੱਟ ਤੋਂ ਘੱਟ ਜੀ। 1.5 ਮਹੀਨਾ ਪਹਿਲਾਂ ਇਹਨਾਂ ਦੇ ਤਿਆਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਮਟਰ ਤੋੜ ਕੇ ਕਣਕ ਬੀਜਦੇ ਨੇ ਜੀ। ਕਣਕ ਪਛੇਤਰੀ ਹੋਣ ਕਰਕੇ ਥੋੜ੍ਹੀ ਹਰੀ ਹੈ ਤੇ ਜਿਹੜੀ ਇਹਨਾਂ ਨੇ ਅਗੇਤਰੀ ਬੀਜੀ ਨਾਰਮਲ ਟਾਈਮ ਦੇ ਵਿੱਚ, ਜਿਹੜੀਆਂ ਮਤਲਬ ਬੀਜੀ ਦੀ ਫਸਲ ਉਦੋਂ ਬੀਜੀ ਆ ਤੇ ਉਹ ਉਹਨਾਂ ਦੀ ਮਤਲਬ ਬਿਲਕੁਲ ਨਾਰਮਲ ਆਪਣੇ ਵਾਂਗੂ ਹਾਂ, ਲਾਲੀ ਫੜਦੀ ਜਾਂਦੀ ਹੈ।
ਪੱਕਣ ਤੇ ਆ ਗਈ। ਹਾਂ ਜੀ, ਹਾਂ।
ਤੇ ਆਹ ਸਾਹਮਣੇ ਪਿਆ ਜੀ, ਆ ਜਾਂਦਾ ਟਰੈਕਟਰ ਇਸ ਤੱਕ?
ਹਾਂ ਜੀ, ਹਾਂ।
ਹਾਂ, ਇਹ ਪਿਆ ਐਂ ਦੀ ਘੁੰਮ ਕੇ ਫਿਰ ਉਹ ਉੱਧਰ ਦੀ ਜਾਂਦਾ ਜੀ। ਤੇ ਮੈਨੂੰ ਬੜਾ ਮਜ਼ਾ ਆ ਰਿਹਾ ਇਸ ਏਰੀਏ ਦੇ ਵਿੱਚ ਘੁੰਮ ਕੇ। ਤੁਸੀਂ ਵੀ ਕਰੋ ਨਾਲ ਨਾਲ ਇੰਜੋਏ ਜੀ। ਇੱਥੇ ਨਾ ਮਤਲਬ ਆਪਣੇ ਜਿਵੇਂ ਉੱਧਰ ਸਭਾ ਤੇ ਪੋਹ ਦੇ ਮਹੀਨੇ 'ਚ ਲੰਗਰ ਲੱਗਦੇ ਨੇ ਤੇ ਇੱਧਰ ਸੰਗਤਾਂ ਨੇ ਬਹੁਤ ਲੰਗਰ ਲਾਏ ਨੇ ਜੀ। ਜਿਹੜੇ ਵੀ ਸੰਗਤ ਇੱਧਰੋਂ ਰਸਤੇ 'ਚੋਂ ਲੰਘਦੀ ਹੈ ਜੀ ਅਨੰਦਪੁਰ ਸਾਹਿਬ ਵਾਲੇ ਪਾਸੇ, ਤੇ ਉਹ ਲੰਗਰ ਛਕ ਕੇ ਆਉਂਦੇ ਨੇ। ਕਿਤੇ ਪਕੌੜਿਆਂ ਦਾ ਲੰਗਰ, ਕਿਤੇ ਪ੍ਰਸ਼ਾਦੇ ਦਾ, ਚਾਹ ਦਾ, ਬ੍ਰੈਡ ਦਾ, ਮਤਲਬ ਹਰ ਤਰ੍ਹਾਂ ਦਾ ਜੀ ਮਤਲਬ ਲੰਗਰ ਲੱਗਾ ਹੋਇਆ ਇੱਥੇ ਤੇ ਬੜਾ ਵਧੀਆ ਲੱਗਦਾ। ਅਸੀਂ ਅੰਮ੍ਰਿਤਸਰ ਸਾਹਿਬ ਤੋਂ ਆਏ ਸੀਗੇ ਕੱਲ੍ਹ। ਇੱਥੋਂ ਤਕਰੀਬਨ 30 ਕਿਲੋਮੀਟਰ ਹੈਗਾ ਅੰਮ੍ਰਿਤਸਰ ਸਾਹਿਬ?
ਹਾਂ ਜੀ, ਹਾਂ, 30।
ਹਾਂਜੀ, 30 ਕਿਲੋਮੀਟਰ ਹੈ ਜੀ ਅੰਮ੍ਰਿਤਸਰ, ਤੇ ਉੱਥੋਂ ਆਏ ਸੀਗੇ। ਰਸਤੇ ਦੇ ਵਿੱਚ ਸਾਨੂੰ 30 ਕਿਲੋਮੀਟਰ ਵਿੱਚ ਘੱਟੋ ਘੱਟ 12-13 ਲੰਗਰ ਜਿਹੜੇ ਆ ਉਹ ਮਿਲੇ ਹੋਣਗੇ ਜੀ। ਤੇ ਬੜੀ ਸ਼ਰਧਾ ਹੈ ਜੀ ਸੰਗਤਾਂ ਦੀ, ਲੋਕਾਂ ਦੀ ਇੱਧਰਲੇ ਪਾਸੇ, ਤੇ ਬਹੁਤ ਵਧੀਆ ਲੱਗ ਰਿਹਾ ਏਰੀਆ ਦੇ ਵਿੱਚ। ਕੋਸ਼ਿਸ਼ ਕਰਾਂਗੇ ਜੀ ਵੱਧ ਤੋਂ ਵੱਧ ਹੋਰ ਵਲੌਗ ਬਣਾਉਣ ਦੀ, ਦੋ, ਤਿੰਨ, ਚਾਰ ਜਿੰਨੇ ਵੀ ਵਲੌਗ, ਕਿਉਂਕਿ ਆਪਾਂ ਇੱਧਰ ਆਏ ਆਂ ਤੇ ਆਪਣਾ ਫਰਜ਼ ਬਣਦਾ ਜੀ ਏਰੀਆ ਤੁਹਾਨੂੰ ਐਕਸਪਲੋਰ ਕਰਾਉਣਾ ਆਪਣੇ ਵਲੌਗਸ ਦੇ ਜ਼ਰੀਏ। ਸੋ ਠੀਕ ਹੈ ਦੋਸਤੋ, ਧੰਨਵਾਦ ਜੀ ਤੁਹਾਡਾ ਆਪਣੇ ਚੈਨਲ ਨਾਲ ਜੁੜੇ ਰਹਿਣ ਲਈ। ਤੇ ਜਿੰਨੇ ਵੀ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਤੁਹਾਨੂੰ ਆਪਣਾ ਅੱਜ ਦਾ ਇਹ ਵਲੌਗ ਜੀ। ਓਕੇ ਜੀ, thank you.